ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਗੁਰਦੁਆਰਾ ਨੌਵੀਂ ਪਾਤਸ਼ਾਹੀ ਭਵਾਨੀਗੜ੍ਹ ਵਿਖੇ ਅੱਜ ਸ਼੍ਰੋਮਣੀ ਅਕਾਲੀ ਦਲ ਵੱਲੋਂ ਸੁਖਬੀਰ ਸਿੰਘ ਬਾਦਲ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦਾ ਜਿੱਥੇ ਜਨਮ ਦਿਨ ਦੇ ਮੌਕੇ ਤੇ ਸੱਚੇ ਪਾਤਸ਼ਾਹ ਅੱਗੇ ਅਰਦਾਸ ਕੀਤੀ ਗਈ ਉਹਨਾਂ ਦੀ ਉਮਰ ਲੰਬੀ ਅਤੇ ਤੰਦਰੁਸਤੀ ਦੇ ਲਈ, ਅਤੇ ਉੱਥੇ ਇਸ ਮੌਕੇ ਤੇ ਨਵੇਂ ਬਣੇ ਕੋਰ ਕਮੇਟੀ ਦੇ ਵਿੱਚ ਵਰਕਰ ਮੈਂਬਰ ਜਿਵੇਂ ਸ਼ਹਿਰੀ ਤਜਿੰਦਰ ਸਿੰਘ ਸੰਘਰੇੜੀ ਅਤੇ ਸ਼੍ਰੋਮਣੀ ਅਕਾਲੀ ਦਲ ਦੀ ਇਸਤਰੀ ਵਿੰਗ ਦੀ ਪ੍ਰਧਾਨ ਬੀਬੀ ਪਰਮਜੀਤ ਕੌਰ ਵਿਰਕ ਅਤੇ ਵਿਨਰਜੀਤ ਸਿੰਘ ਗੋਲਡੀ, ਉਹਨਾਂ ਦਾ ਦੇਖ ਸਕਦੇ ਹੋ ਸਰੋਪਾ ਪਾ ਕੇ ਜਿੱਥੇ ਸਨਮਾਨ ਕੀਤਾ ਜਾ ਰਿਹਾ ਹੈ। ਬਿੰਦਰ ਸਿੰਘ ਸਰਪੰਚ ਪਿੰਡ ਬੱਟਣਿਆਣਾ ਅਤੇ ਇਸ ਮੌਕੇ ਤੇ ਗੁਰਤੇਗ ਬਹਾਦਰ, ਮੈਨੇਜਰ ਜਗਜੀਤ ਸਿੰਘ ਜੱਗੀ ਅਤੇ ਇਸ ਮੌਕੇ ਤੇ ਇਕਬਾਲ ਸਿੰਘ ਪੂਨੀਆ ਸੰਗਰੂਰ ਤੋਂ ਅਤੇ ਉਹਨਾਂ ਦੇ ਨਾਲ ਜਿੱਥੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਖੜ੍ਹੇ ਨਜ਼ਰ ਆ ਰਹੇ ਹਨ, ਉੱਥੇ ਹੀ ਹਰਜਿੰਦਰ ਸਿੰਘ ਜਲਾਨ ਉਹਨਾਂ ਦੇ ਨਾਲ ਖੜ੍ਹੇ ਨਜ਼ਰ ਆ ਰਹੇ ਹਨ। ਅਤੇ ਇਸ ਮੌਕੇ ਤੇ ਤਸਵੀਰਾਂ ਵਿੱਚ ਦੇਖ ਸਕਦੇ ਹੋ ਜਿੱਥੇ ਸਨਮਾਨ ਕੀਤਾ ਜਾ ਰਿਹਾ ਹੈ ਅਤੇ ਇਸ ਮੌਕੇ ਤੇ ਭਾਰੀ ਖੁਸ਼ੀ ਅਤੇ ਉਤਸ਼ਾਹ ਪਾਇਆ ਰਿਹਾ। ਉਸ ਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ ਤੇਜਿੰਦਰ ਸਿੰਘ ਸੰਘਰੇੜੀ ਅਤੇ ਵਿਨਰਜੀਤ ਸਿੰਘ ਗੋਲਡੀ ਜੀ।
ਸਾਡੇ ਹਲਕਾ ਇੰਚਾਰਜ ਸਾਹਿਬਾਨ ਦਾ, ਜਿਨ੍ਹਾਂ ਨੇ ਮੇਰੇ 'ਤੇ ਪੂਰਾ ਭਰੋਸਾ ਪ੍ਰਗਟ ਕੀਤਾ ਹੈ। ਔਰ ਮੈਨੂੰ ਇੱਕ ਗੱਲ ਦੀ ਖੁਸ਼ੀ ਹੋਈ ਹੈ ਕਿ ਪਿਛਲੇ ਕੰਮ ਨੂੰ ਦੇਖਦੇ ਹੋਏ ਜਿਸ ਤਰ੍ਹਾਂ ਅਸੀਂ ਮਿਹਨਤ ਕੀਤੀ, ਸਾਰਿਆਂ ਨੇ, ਜਿਵੇਂ ਸਰਦਾਰ ਬਿੰਦਰ ਸਿੰਘ ਗੋਲਡੀ ਨੇ ਦੱਸਿਆ ਹੈ, ਸਾਰੇ ਡੈਲੀਗੇਟ ਸਾਹਿਬ ਨੇ ਕਿਹਾ ਵੀ ਤੁਸੀਂ ਇੱਕ ਵਾਰ ਮੌਕਾ ਦਿਓ, ਇਹਨਾਂ ਨੂੰ ਜ਼ਰੂਰ ਸੇਵਾ ਦਾ ਮੌਕਾ ਮਿਲਣਾ ਚਾਹੀਦਾ ਹੈ। ਔਰ ਮੈਂ ਯਕੀਨ ਇਹ ਗੱਲ ਕਹਿ ਸਕਦਾ ਕਿ ਜਿਸ ਤਰ੍ਹਾਂ ਪਹਿਲਾਂ ਪਿਛਲੇ ਸਾਲ ਦੀ ਤਰ੍ਹਾਂ ਪੂਰਾ ਅਸੀਂ ਤਨ ਮਨ ਧਨ ਨਾਲ ਸ਼੍ਰੋਮਣੀ ਅਕਾਲੀ ਦਲ ਦੀ ਜੋ ਪਾਲਿਸੀਆਂ ਸੀ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰੋਗਰਾਮ ਆਏ ਸਾਡੇ ਜ਼ਿਲ੍ਹਾ ਸੰਗਰੂਰ ਦੇ ਵਿੱਚ, ਉਹ 'ਚ ਵੱਧ ਚੜ੍ਹ ਕੇ ਸਾਡੇ ਸਾਥੀਆਂ ਨੇ ਹਿੱਸਾ ਲਿਆ। ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜਾ ਅਸੀਂ ਪ੍ਰੋਗਰਾਮ ਲਿਖਾਂਗੇ, ਭਾਵੇਂ ਸਰਕਲ ਪ੍ਰਧਾਨ ਬਣਾਉਣੇ ਨੇ ਅਗਲੀ ਸਟੇਜ ਦੇ ਵਿੱਚ, ਉੱਥੇ ਵੀ ਸਾਡੀ ਇਹੀ ਰਾਏ ਹੋਊਗੀ। ਜਿਸ ਤਰ੍ਹਾਂ ਮੈਨੂੰ ਚੁਣਿਆ ਡੈਲੀਗੇਟ ਸਾਹਿਬਾਨ ਨੇ, ਸਰਕਲ ਪ੍ਰਧਾਨ ਜਿਹੜੇ ਚੁਣਾਂਗੇ ਉਹ ਵੀ ਰਾਏ ਨਾਲ ਚੁਣਾਂਗੇ। ਇਹ ਪਹਿਲੀ ਵਾਰ ਹੋਇਆ ਸ਼੍ਰੋਮਣੀ ਅਕਾਲੀ ਦਲ ਨੇ ਡੈਮੋਕ੍ਰੇਸੀ ਨੂੰ ਜੋ ਮਾਨਤਾ ਦਿੱਤੀ ਹੈ, ਲੋਕਤੰਤਰ ਸ਼ਾਸਨ ਪ੍ਰਣਾਲੀ ਨੂੰ, ਕਿ ਜੋ ਰਾਏ ਬਣਦੀ ਹੈ, ਕਈ ਜ਼ਿਲ੍ਹਿਆਂ ਦੇ ਵਿੱਚ ਰਾਏ ਨਹੀਂ ਬਣੀ, ਉੱਥੇ ਜਿਸ ਤਰ੍ਹਾਂ ਵੀ ਰਾਏ ਬਣੀ ਹੈ, ਜੋ ਸਾਡੇ ਅਬਜ਼ਰਵਰ ਸਾਹਿਬਾਨ ਆਏ ਤੇ ਉਹਨਾਂ ਨੇ ਰਿਪੋਰਟ ਦੇ ਕੇ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਸੌਂਪੀ। ਉਹਦੇ ਬਾਵਜੂਦ ਵੀ ਸਾਨੂੰ ਜਦੋਂ ਜਿੱਥੇ ਵੀ ਕੋਈ ਦਿੱਕਤ ਆਈ, ਅਸੀਂ ਹਾਈ ਕਮਾਂਡ ਦੀ ਰਾਏ ਲੈਂਦੇ ਹਾਂ, ਹਲਕਾ ਇੰਚਾਰਜ ਸਾਹਿਬਾਨ ਦੀ ਰਾਏ ਲੈਂਦੇ ਹਾਂ। ਆਉਣ ਵਾਲੇ ਵੱਡੀ ਪੱਧਰ 'ਤੇ ਜਿਸ ਤਰ੍ਹਾਂ ਪਹਿਲਾਂ ਜ਼ਿਕਰ ਹੋਇਆ ਹੈ, ਸੰਤ ਚਰਨ ਸਿੰਘ ਲੌਂਗੋਵਾਲ ਜੋ ਕੌਮ ਦੇ ਮਹਾਨ ਸ਼ਹੀਦ ਨੇ, ਉਹਨਾਂ ਦੀ ਵੱਡੀ ਪੱਧਰ 'ਤੇ ਅਸੀਂ ਬਰਸੀ ਮਨਾ ਰਹੇ ਹਾਂ। ਔਰ ਸਾਨੂੰ ਲੋਕਾਂ ਦੇ ਵਿੱਚ ਇੰਨਾ ਹੁੰਗਾਰਾ ਮਿਲ ਰਿਹਾ ਹੈ ਕਿ ਸਾਡੀ ਜਿਹੜੀ ਲੀਡਰਸ਼ਿਪ ਸੀ ਪੁਰਾਣੀ, ਸਾਰੇ ਚਲੇ ਗਏ, ਪਰ ਸਾਨੂੰ ਕੋਈ ਫਰਕ ਨਹੀਂ ਪਿਆ। ਸਾਡੇ ਜਿਹੜੇ ਵਰਕਰ ਸਾਹਿਬਾਨ ਨੇ, ਉਹਨਾਂ ਦੇ ਹੌਸਲੇ ਬੁਲੰਦ ਨੇ, ਉਹਨਾਂ ਨੇ ਖੁਸ਼ੀ ਮਹਿਸੂਸ ਕਰ ਰਹੇ ਨੇ ਕਿ ਉਹਨਾਂ ਨੇ ਹਰ ਹਾਲਤ ਦੇ ਵਿੱਚ ਅਸੀਂ ਬਰਸੀ ਨੂੰ ਚੰਗੀ ਤਰ੍ਹਾਂ ਸਫਲਤਾਪੂਰਵਕ ਬਣਾਉਣ ਲਈ ਵੱਡੇ ਯਤਨ ਕਰਾਂਗੇ। 20 ਤਰੀਕ ਦੀ ਜਿਹੜੀ ਬਰਸੀ ਹੈ ਸੰਤਾਂ ਦੀ, ਆਪਣੇ ਲੌਂਗੋਵਾਲ ਵਿਖੇ ਮਨਾਉਣੀ ਹੈ, ਭਾਈ ਮਨੀ ਦਾਸ ਜੀ ਗੁਰਦੁਆਰਾ ਜਿੱਥੇ ਸਾਡਾ ਕਾਲਜ ਹੈ, ਉਹਦੇ ਵਿੱਚ ਸਾਨੂੰ ਬਹੁਤ ਵੱਡਾ ਹੁੰਗਾਰਾ ਮਿਲ ਰਿਹਾ ਹੈ। ਔਰ ਮੈਂ ਅਖੀਰ ਦੇ ਵਿੱਚ ਵੀ ਪਾਰਟੀ ਪ੍ਰਧਾਨ ਸਰਦਾਰ
ਹੈਂ? 27 ਦਾ ਵੀ।
ਕਿਹੜੇ?
2027 ਦੀ।
ਹਾਂ, 2027 ਦੀ ਜਿਹੜੀ ਆਪਣੇ ਇਲੈਕਸ਼ਨ ਹੈ ਹੋਣੀ ਹੈ ਵਿਧਾਨ ਸਭਾ ਦੀ, ਉਹਦੇ ਲਈ ਅਸੀਂ ਦਿਨ ਰਾਤ ਇੱਕ ਕਰਾਂਗੇ। ਸਾਨੂੰ ਤੁਸੀਂ ਦੇਖੋਗੇ, ਮੈਂ ਤੁਹਾਡੇ ਮੀਡੀਆ ਰਾਹੀਂ ਦੱਸ ਰਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਬਹੁਤ ਜ਼ਿਲ੍ਹੇ ਦੀਆਂ ਮਹਾਨ ਸ਼ਖਸੀਅਤਾਂ ਪਾਰਟੀ ਸ਼ਮੂਲੀਅਤ ਕਰਨਗੀਆਂ।
ਬਿਕਰਮ ਸਿੰਘ ਮਜੀਠੀਆ ਦੇ ਮਸਲੇ ਲੈ ਕੇ ਕਿਵੇਂ ਦੇਖਦੇ ਹੋ?
ਦੇਖੋ, ਬਿਕਰਮ ਸਿੰਘ ਮਜੀਠੀਆ ਜਿੱਥੇ ਤੱਕ ਮਸਲਾ ਹੈ, ਹਾਈ ਕੋਰਟ ਦੇ ਵਿੱਚ ਵੀ, ਸੁਪਰੀਮ ਕੋਰਟ ਦੇ ਵਿੱਚ ਵੀ ਕੋਈ ਸਰਕਾਰ ਸਬੂਤ ਪੇਸ਼ ਨਹੀਂ ਕਰ ਸਕੀ। ਉਹਦਾ ਖਾਮ ਖਾਂ ਨੂੰ ਗੁੰਮਰਾਹ ਕਰਨ ਲਈ, ਲੋਕਾਂ ਦੇ ਅੱਖਾਂ ਘੱਟਾ ਪਾਉਣ ਲਈ ਸਰਕਾਰ ਡਿਵੈਲਪਮੈਂਟ ਵੱਲ ਧਿਆਨ ਨਹੀਂ ਦਿੰਦੀ। ਕੋਈ ਨਾ ਕੋਈ ਜਦੋਂ ਡਿਵੈਲਪਮੈਂਟ ਦੀ ਗੱਲ ਚੱਲਦੀ ਹੈ, ਕਰਜ਼ੇ ਦੀ ਗੱਲ ਚੱਲਦੀ ਹੈ, ਉਹਦੇ ਮੁੱਦਾ ਬਣਾ ਲੈਂਦੇ ਨੇ। 2000 ਦੇਖੋ, ਸਾਡੀ ਅਪੀਲ ਹੈ, ਪਾਰਟੀ ਪ੍ਰਧਾਨ ਸਾਹਿਬ ਦੀ ਅਪੀਲ ਹੈ, ਜਿਹੜੇ ਸਾਡੇ ਸਾਥੀ, ਭਾਵੇਂ ਛੋਟਾ ਵਰਕਰ ਹੈ, ਭਾਵੇਂ ਵੱਡਾ ਵਰਕਰ ਹੈ, ਪਾਰਟੀ ਦੀ ਮੁੱਖ ਧਾਰਾ 'ਚ ਆਉਣੇ, ਅਸੀਂ ਹੱਥ ਜੋੜ ਕੇ ਉਹਨਾਂ ਦਾ ਸਵਾਗਤ ਕਰਦੇ ਹਾਂ ਔਰ ਇਹ ਵੀ ਉਮੀਦ ਕਰਦੇ ਹਾਂ ਕਿ ਪਾਰਟੀ ਤਕੜੀ ਤਾਂ ਹੀ ਹੋਊਗੀ ਜੇ ਸਮੁੱਚੇ ਏਕਤਾ ਬਣ ਕੇ ਚੱਲਣਗੇ। ਜਿਹੜੇ ਵੀ ਤੁਹਾਡੇ ਦੇਖੋ, 14 ਦਸੰਬਰ 1920 ਨੂੰ ਅਕਾਲੀ ਦਲ ਬਣਿਆ, ਇਹ ਧੜੇ ਹੀ ਰਹਿੰਦੇ ਨੇ ਹਮੇਸ਼ਾ ਕਿ ਇੱਕੋ ਹੀ ਧੜਾ ਕਾਮਯਾਬ ਹੈ, ਸ਼੍ਰੋਮਣੀ ਅਕਾਲੀ ਦਲ, ਜਿਹਦਾ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਹੈ।
ਬਿਕਰਮ ਸਿੰਘ ਮਜੀਠੀਆ ਜਦੋਂ ਨਾਭਾ ਜੇਲ੍ਹ 'ਚ ਬੈਰੀਕੇਡ 'ਚ ਲੈ ਕੇ ਆਉਂਦੇ, ਇੰਨੀ ਸਖਤ ਸੁਰੱਖਿਆ ਪਹਿਰੇ 'ਚ ਲੈ ਕੇ ਆਉਂਦੇ ਨੇ ਕਿ ਬਹੁਤ ਬੜਾ ਕ੍ਰਿਮੀਨਲ ਹੁੰਦਾ, ਉਹਦੇ ਬਾਰੇ ਕਿਵੇਂ ਦੇਖਦੇ ਹੋ?
ਉਹ ਤਾਂ ਦੇਖੋ ਪ੍ਰਸ਼ਾਸਨ ਦਾ ਕੰਮ ਹੈ, ਡਰਾਮੇਬਾਜ਼ੀ ਕੰਮ ਹੈ, ਉਹਦੇ 'ਚ ਅਸੀਂ ਕੀ ਦਖਲਅੰਦਾਜ਼ੀ ਕਰ ਸਕਦੇ ਹਾਂ? ਪ੍ਰਸ਼ਾਸਨ ਨੂੰ ਕੀ ਲੋੜ ਪਈ ਹੈ, ਇੱਕ ਗੱਡੀ 'ਚ ਵੀ ਆ ਸਕਦੇ ਨੇ। ਐਡਾ ਖਰਚਾ ਪਾਇਆ ਕਰੋੜਾਂ ਰੁਪਈਏ ਦਾ, ਉਹਦੇ ਨਾਲ ਤਿੰਨ ਸੜਕਾਂ ਬਣ ਸਕਦੇ ਨੇ ਪੰਜਾਬ ਦੀਆਂ ਪ੍ਰੀਮਿਕਸ ਪਾ ਕੇ। ਇਹਦਾ ਡਰਾਮੇਬਾਜ਼ ਸਰਕਾਰ ਹੈ। ਪਹਿਲਾਂ ਜ਼ਿਕਰ ਕੀਤਾ ਗੋਲਡੀ ਜੀ ਨੇ, ਕਰਜ਼ਾ ਇੰਨਾ ਚੜ੍ਹਿਆ ਪਿਆ, ਕੋਈ ਮੁਲਾਜ਼ਮ ਰੈਗੂਲਰ ਨਹੀਂ ਕੀਤਾ। ਅੱਜ ਦੇਖੋ, 25 ਕਰੋੜ ਬੰਦਾ ਹਿੰਦੁਸਤਾਨ ਦਾ ਹੜਤਾਲ ਤੇ ਹੈ, ਬਿਜਲੀ ਬੋਰਡ ਦੇ ਮੁਲਾਜ਼ਮ ਹੜਤਾਲ ਤੇ ਪਏ ਨੇ, ਬੱਸਾਂ ਬੰਦ ਪਈਆਂ ਨੇ, ਕੋਈ ਨਵੀਂ ਬੱਸ ਨਹੀਂ ਪਾਈ, ਠੇਕੇ ਤੇ ਬੰਦੇ ਕੰਮ ਕਰ ਰਹੇ ਨੇ। ਤੁਸੀਂ ਕਿਤੇ ਵੀ ਇਹਨੂੰ ਜ਼ਿਕਰ ਕਰੋ, ਮੈਂ ਤੁਹਾਨੂੰ ਪਹਿਲਾਂ ਹੀ ਬੇਨਤੀ ਕਰੀ ਸੀ, ਇਹ ਨਜ਼ਰ ਕਰਨ ਕਿ 50,000 ਬੰਦਾ ਅਸੀਂ ਨੌਕਰੀ ਤੇ ਲਾਇਆ। ਕੋਈ CSR ਦੇ ਰੂਲ ਨੇ, ਕੋਈ ਸਰਵਿਸ ਮੈਟਰ ਬਣੇ ਹੋਏ ਹੈ। ਇਹ ਕੀ ਕਰਦੇ ਨੇ, ਜਿਹੜੇ 3 ਸਾਲ ਠੇਕੇ ਦਾ ਕੰਮ ਕਰਦੇ ਨੇ, ਜਦੋਂ ਰੈਗੂਲਰ ਹੋ ਜਾਂਦੇ ਨੇ, ਉਹਨਾਂ ਨੂੰ ਸਰੋਪੇ ਪਾਉਂਦੇ ਨੇ। ਇਹ ਮਤਲਬ ਅੱਖਾਂ 'ਚ ਘੱਟਾ ਪਾ ਰਹੀ ਹੈ ਸਰਕਾਰ ਹਮੇ, ਹਰ ਫਰੰਟ ਤੇ ਸਰਕਾਰ ਫੇਲ ਹੈ। ਅੱਜ 10 ਲੱਖ ਦਾ ਐਲਾਨ ਕਰਤਾ।
ਨਾਲ ਕੋਈ ਲੱਗਦਾ ਵੀ ਭਾਜਪਾ ਦੇ ਨਾਲ?
ਹੈ ਜੀ? ਦੇਖੋ, ਭਾਜਪਾ ਐਲਾਨ ਤਾਂ ਪਾਰਟੀ ਹਾਈ ਕਮਾਂਡ ਦੱਸ ਸਕਦੇ, ਸਾਡਾ ਇੰਨਾ ਲੈਵਲ ਨਹੀਂ ਹੈ ਕਿ ਜ਼ਿਲ੍ਹਾ ਪੱਧਰ ਤੇ।
ਤੁਸੀਂ ਮਾੜਾ ਮੋਟਾ ਤਾਂ ਲੈ ਕੇ ਜਾਂਦੇ ਹੋਵੋਗੇ ਵੀ।
ਅਸੀਂ ਤਾਂ ਸੁਝਾਅ ਹੀ ਦਿੰਦੇ ਹਾਂ ਕਿ ਭਾਜਪਾ ਨਾਲ ਸਮਝੌਤਾ ਤਾਂ ਕੀਤਾ ਜਾਵੇ ਜੇ ਪੰਜਾਬ ਦੀਆਂ ਹੱਕੀ ਮੰਗਾਂ, ਕਿਸਾਨਾਂ ਦੀਆਂ, ਬੰਦੀ ਸਿੰਘਾਂ ਦੇ ਮਸਲੇ ਹੱਲ ਹੋਣਗੇ, ਤਾਂ ਹੀ ਸਾਨੂੰ ਬੈਟਰ ਹੋਊਗਾ ਲੋਕਾਂ ਜਾਣ ਲਈ।
ਅੱਜ ਨੌਵੀਂ ਪਾਤਸ਼ਾਹੀ ਗੁਰਦੁਆਰਾ ਸਾਹਿਬ ਸੰਘਰੇੜੀ ਸਾਹਿਬ ਦਾ ਤੁਹਾਡਾ ਤੇ ਪਰਮਜੀਤ ਕੌਰ ਵਿਰਕ ਦਾ ਸਨਮਾਨ ਕੀਤਾ ਹੈ।
ਸਭ ਤੋਂ ਪਹਿਲਾਂ ਤਾਂ ਮੈਂ ਇਹ ਦੱਸਣਾ ਚਾਹੁੰਦਾ ਕਿ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਨਿਧੜਕ ਜਰਨੈਲ, ਜਿਹਨੂੰ ਕਹਿ ਸਕੇ ਵਿਕਾਸ ਪੁਰਸ਼ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦਾ ਜਨਮ ਦਿਨ ਹੈ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਚੜ੍ਹਦੀ ਕਲਾ ਨਾਲ ਕੰਮ ਕਰਨ, ਚੜ੍ਹਦੀ ਕਲਾ ਦੇ ਵਿੱਚ ਰਹਿਣ, ਤੇ ਇਸ ਲਈ ਅੱਜ ਅਸੀਂ ਗੁਰੂ ਮਹਾਰਾਜ ਦੇ ਸਾਹਮਣੇ ਨਤਮਸਤਕ ਹੋ ਕੇ ਚੜ੍ਹਦੀ ਕਲਾ ਦੀ ਅਰਦਾਸ ਬੇਨਤੀ ਕੀਤੀ ਹੈ। ਸੋ ਸਾਰੀ ਜਿਹੜੀ ਜਥੇਬੰਦੀ ਦੇ ਮੇਨ ਮੇਨ ਅਹੁਦੇਦਾਰ ਨੇ, ਉਹ ਇਕੱਠੇ ਹੋ ਕੇ ਅੱਜ ਗੁਰਦੁਆਰਾ ਪਾਤਸ਼ਾਹੀ ਨੌਵੀਂ ਉੱਥੇ ਇਕੱਤਰ ਹੋਏ ਹਾਂ ਤੇ ਉੱਥੇ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਆਨੰਦ ਸਾਹਿਬ ਦਾ ਪਾਠ ਕਰਕੇ, ਅਰਦਾਸ ਬੇਨਤੀ ਕਰਕੇ ਉਹਨਾਂ ਦੀ ਚੜ੍ਹਦੀ ਕਲਾ ਦੀ ਅਰਦਾਸ ਕੀਤੀ ਹੈ। ਤੇ ਨਾਲ ਹੀ ਸਾਡੀ ਜ਼ਿਲ੍ਹੇ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਜ਼ਿਲ੍ਹਾ ਸੰਗਰੂਰ ਦੇ ਜਥੇਦਾਰ, ਨਵ ਨਿਯੁਕਤ ਜਥੇਦਾਰ ਸਰਦਾਰ ਤੇਜਿੰਦਰ ਸਿੰਘ ਸੰਘਰੇੜੀ ਸਾਹਿਬ, ਉਹਨਾਂ ਦਾ ਅੱਜ ਮਾਨ ਸਨਮਾਨ ਇੱਥੇ ਗੁਰਦੁਆਰਾ ਸਾਹਿਬ ਸਾਰੀ ਭਵਾਨੀਗੜ੍ਹ ਦੇ ਏਰੀਏ ਦੀ ਸੰਗਤ, ਜਿਹੜੇ ਮੇਨ ਮੇਨ ਅਹੁਦੇਦਾਰ ਨੇ, ਉਹਨਾਂ ਵੱਲੋਂ ਕੀਤਾ ਗਿਆ। ਬੀਬੀ ਪਰਮਜੀਤ ਕੌਰ ਵਿਰਕ ਜੀ ਨੂੰ ਜਿਹੜਾ ਵਰਕਿੰਗ ਕਮੇਟੀ ਦਾ ਮੈਂਬਰ ਬਣਾਇਆ ਗਿਆ, ਉਹਨਾਂ ਸਾਰਿਆਂ ਦਾ ਜਿਹੜਾ ਮਾਨ ਸਨਮਾਨ ਅੱਜ ਇੱਥੇ ਕੀਤਾ ਗਿਆ। ਤੇ ਮੈਂ ਇਹੀ ਉਮੀਦ ਕਰਦਾ ਕਿ ਜਿਵੇਂ ਪਹਿਲਾਂ ਦੀ ਤਰ੍ਹਾਂ ਸੰਘਰੇੜੀ ਸਾਹਿਬ ਸਾਡੇ ਇੱਕ ਮਾਰਗਦਰਸ਼ਕ ਦੇ ਤੌਰ ਤੇ, ਸੰਘਰੇੜੀ ਸਾਹਿਬ ਨੇ ਹਮੇਸ਼ਾ ਚੰਗੀ ਸੋਚ ਤੇ ਇੱਕ ਵਧੀਆ ਪਾਰਦਰਸ਼ੀ ਤਰੀਕੇ ਨਾਲ ਜਿਹੜੀ ਆ ਪਾਰਟੀ ਦਾ ਜ਼ਿਲ੍ਹਾ ਜਥੇਬੰਦੀ ਨੂੰ ਚਲਾਇਆ ਤੇ ਆਉਣ ਵਾਲੇ ਸਮੇਂ 'ਚ ਵੀ ਜਿਹੜੀ ਹੈ ਇਹਨਾਂ ਦੀ ਰਹਿਨਮਾਈ ਦੇ ਵਿੱਚ ਜਿਹੜੀ ਹੈ ਜ਼ਿਲ੍ਹਾ ਜਥੇਬੰਦੀ ਪੂਰੇ ਹਲਕਿਆਂ, ਪੰਜੇ ਹਲਕਿਆਂ ਦੇ ਸੰਗਰੂਰ ਦੇ ਵਿੱਚ ਕਾਮਯਾਬ ਹੋਊਗੀ, ਤਕੜੀ ਹੋਊਗੀ ਤੇ ਚੜ੍ਹਦੀ ਕਲਾ ਦੇ ਵਿੱਚ ਰਹੂਗੀ। ਸੋ ਅੱਜ ਉਹਨਾਂ ਨੂੰ ਬਹੁਤ-ਬਹੁਤ ਮੁਬਾਰਕਾਂ ਨੇ ਤੇ ਸਾਰੀ ਟੀਮਾਂ ਨੂੰ ਬਹੁਤ-ਬਹੁਤ ਵਧਾਈਆਂ ਨੇ ਕਿ ਸਾਰੀ। ਅੱਛਾ, ਬਾਕੀ ਇੱਕ ਹੋਰ ਹੈ, ਇਹ ਸਾਰੇ ਪ੍ਰਕਰਨ ਦੇ ਵਿੱਚ ਜੇ ਤੁਸੀਂ ਇੱਕ ਚੀਜ਼ ਦੇਖੋ, ਜਿੰਨੇ ਇਹ ਚੁਣਿਆ, ਜਿੰਨਾ ਸਾਰੇ ਡੈਲੀਗੇਟਸ ਨੇ, ਹਰ ਡੈਲੀਗੇਟ ਨੇ ਇੱਕੋ ਗੱਲ ਕਹੀ ਕਿ ਸਰਦਾਰ ਤੇਜਿੰਦਰ ਸਿੰਘ ਸੰਘਰੇੜੀ ਸਾਹਿਬ ਯੂਨੈਨਿਮਸਲੀ ਜਿਹੜਾ ਉਹਨਾਂ ਨੂੰ ਪ੍ਰਧਾਨ ਬਣਾਇਆ ਜਾਵੇ। ਸੋ ਉਸ 'ਤੇ ਅਸੀਂ ਸਾਰਿਆਂ ਦਾ ਉਸ ਪੱਖੋਂ ਵੀ ਧੰਨਵਾਦੀ ਸਾਰੇ ਹਾਂ ਕਿ ਉਹਨਾਂ ਨੇ ਇਹ ਫੈਸਲਾ ਕੀਤਾ। ਪ੍ਰਧਾਨ ਜੀ।
ਰੈਡੀ।